ਹੈਲੋ, ਮੈਂ ਡਾਕਟਰ 13 ਕੌਰ ਲੈ ਕੇ ਆਈ ਹਾਂ ਇੱਕ ਨਵੀਂ ਵੀਡੀਓ। ਸਾਥੀਓ, ਰੁੱਤ ਬਦਲੀ, ਮੌਸਮ ਬਦਲਿਆ, ਮੌਸਮ ਬਦਲਿਆ ਤਾਂ ਵਿਹੜੇ 'ਚ ਖਿੜਦੇ ਫੁੱਲਾਂ ਦੇ ਰੰਗ ਬਦਲ ਗਏ। ਤੁਸੀਂ ਜਾਣਦੇ ਹੋ ਫੁੱਲਾਂ ਦੇ ਰੰਗ ਦਾ ਮਹੱਤਵ? ਬਹੁਤ ਵਾਰ ਗੱਲ ਕੀਤੀ ਨਾ ਕਲਰ ਥੈਰੇਪੀ ਦੀ। ਅੱਜ ਮੈਂ ਇੱਕ ਐਸੇ ਰਾਜ ਦੀ ਗੱਲ ਕਰਨ ਲੱਗੀ ਹਾਂ ਕਿ ਤੁਸੀਂ ਘਰ ਬੈਠੇ ਹੀ ਬਿਨਾਂ ਇੱਕ ਵੀ ਰੁਪਿਆ ਖਰਚਿਆਂ ਆਪਣੇ ਘਰ ਦਾ ਵਾਸਤੂ ਦੋਸ਼ ਕਿਵੇਂ ਦੂਰ ਕਰ ਸਕਦੇ ਹੋ। ਵੀਡੀਓ ਦੇ ਅੰਤ ਤੱਕ ਮੇਰੇ ਨਾਲ ਬਣੇ ਰਹਿਣਾ, ਕਿਉਂਕਿ ਹਮੇਸ਼ਾ ਦੀ ਤਰ੍ਹਾਂ ਮੈਂ ਇੱਕ ਵਿਰਲਾ ਰੇਅਰੈਸਟ ਉਪਾਅ ਦੱਸਣਾ ਜੋ ਤੁਹਾਡੇ ਬਹੁਤ ਕੰਮ ਦਾ ਹੋਏਗਾ। ਧਰਤੀ ਨੂੰ ਸਿਰਫ ਮਿੱਟੀ ਨਾ ਸਮਝਿਆ ਕਰੋ, ਇਹ ਇੱਕ ਜਿਉਂਦੀ ਜਾਗਦੀ ਊਰਜਾ ਆ, ਐਨਰਜੀ ਆ। ਧਰਤੀ ਦੀ ਹਰ ਦਿਸ਼ਾ 'ਚ ਵੱਖਰੀ ਤਾਕਤ ਦਾ ਵਹਿਣ ਵਗ ਰਿਹਾ ਹੁੰਦਾ। ਜਿੱਦਾਂ ਸੂਰਜ ਪੂਰਬ ਤੋਂ ਚੜ੍ਹਦਾ ਹੈ ਨਾ ਤੇ ਪੱਛਮ ਵੱਲ ਡੁੱਬ ਜਾਂਦਾ, ਉਸੇ ਤਰ੍ਹਾਂ ਘਰ ਦੀਆਂ ਦਿਸ਼ਾਵਾਂ ਸਾਡੀ ਜ਼ਿੰਦਗੀ ਨੂੰ ਪ੍ਰਭਾਵਿਤ ਕਰਦੀਆਂ। ਵਾਸਤੂ ਵਿਗਿਆਨ ਦਾ ਸੁਣਿਆ ਨਾ ਤੁਸੀਂ, ਕਹਿੰਦੇ ਆ ਕਿ ਘਰ ਦੀਆਂ 8 ਮੁੱਖ ਦਿਸ਼ਾਵਾਂ ਆ, ਹਰੇਕ ਘਰ ਦੀਆਂ, ਹਰੇਕ ਛੋਟੇ ਤੇ ਵੱਡੇ ਘਰ ਦੀਆਂ। ਸਾਈਜ਼ ਮਾਇਨੇ ਨਹੀਂ ਰੱਖਦਾ। ਪੂਰਬ, ਪੱਛਮ, ਉੱਤਰ, ਦੱਖਣ, ਉੱਤਰ ਪੂਰਬ, ਉੱਤਰ ਪੱਛਮ, ਦੱਖਣ ਪੂਰਬ, ਦੱਖਣ ਪੱਛਮ, ਹੋ ਗਈਆਂ 8। ਹਰੇਕ ਦਿਸ਼ਾ ਦੇ ਵਿੱਚ ਇੱਕ ਕੁਦਰਤੀ ਤਾਕਤ ਹੈ। ਕੋਈ ਦਿਸ਼ਾ ਤਰੱਕੀ ਲਿਆਉਂਦੀ ਹੈ ਤੇ ਕੋਈ ਦਿਸ਼ਾ ਬਿਮਾਰੀਆਂ, ਕਲੇਸ਼, ਕਰਜ਼ੇ, ਆਤਮ ਹੱਤਿਆਵਾਂ, ਡਿਪਰੈਸ਼ਨ। ਅੱਜ ਦੇ ਸਮੇਂ 'ਚ ਜ਼ਿਆਦਾਤਰ ਲੋਕ ਫਲੈਟਸ ਵਿੱਚ ਰਹਿੰਦੇ ਆ, ਫਲੈਟਾਂ 'ਚ ਮਲਟੀ ਸਟੋਰੀ ਬਿਲਡਿੰਗਸ ਨੇ, ਜ਼ਮੀਨਾਂ ਘਟ ਗਈਆਂ, ਖੁੱਲ੍ਹੇ ਵਿਹੜਿਆਂ ਵਾਲਾ ਸਮਾਂ ਬੀਤੇ ਕੱਲ੍ਹ ਦੀ ਗੱਲ ਹੋ ਗਈ। ਹਰੇਕ ਨੂੰ ਆਪਣੇ ਮਨਪਸੰਦ ਮੁਤਾਬਕ ਦਿਸ਼ਾ ਚੁਣਨ ਦਾ ਮੌਕਾ ਥੋੜ੍ਹਾ ਮਿਲਦਾ ਕਿ ਮੇਰੀ ਰਾਸ਼ੀ ਅਨੁਸਾਰ ਆਹ ਲੱਕੀ ਕਲਰ ਆ, ਆਹ ਲੱਕੀ ਦਿਸ਼ਾ ਆ, ਮੈਂ ਤਾਂ ਆਹੀ ਪਲਾਟ ਲੈਣਾ ਨਹੀਂ, ਜਾਂ ਮੈਂ ਆਹੀ ਫਲੈਟ ਲੈਣਾ ਨਹੀਂ, ਹੋ ਹੀ ਨਹੀਂ ਸਕਦਾ 21ਵੀਂ ਸਦੀ ਦੇ ਦੌਰ 'ਚ। ਫਿਰ ਜੇ ਘਰ ਬਣ ਚੁੱਕਾ ਆ ਤਾਂ ਘਰ ਢਾਹ ਕੇ ਬਣਾਉਣਾ ਬੜਾ ਮੁਸ਼ਕਲ ਆ। ਮੇਰੇ ਕੋਲ ਬੜੇ ਤਰੀਕੇ ਨੇ, ਤੁਹਾਨੂੰ ਚਿੰਤਾ ਦੀ ਲੋੜ ਹੀ ਨਹੀਂ। ਡਾਕਟਰ 13 ਕੌਰ ਦੇ ਹੁੰਦਿਆਂ ਬਿਲਕੁਲ ਚਿੰਤਾ ਮੁਕਤ ਹੋ ਜਾਓ। ਵਾਸਤੂ ਦੋਸ਼ ਦੂਰ ਕਰਾਂਗੇ ਆਪਾਂ ਘਰ ਦੇ ਸਮਾਨ ਦੀ ਸਹੀ ਸੈਟਿੰਗ ਕਰਕੇ। ਤੇ ਸਭ ਤੋਂ ਸੌਖਾ ਰਸਤਾ ਦੱਸਣ ਲੱਗੀ ਹਾਂ, ਕਿਸੇ ਪੰਜਾਬੀ ਚੈਨਲ ਨੇ ਨਹੀਂ ਦੱਸਣਾ। ਘਰ ਦੇ ਵਿਹੜੇ 'ਚ ਫੁੱਲਾਂ ਰਾਹੀਂ ਤੁਹਾਡੇ ਥਰਡ ਥਾਟ 'ਚ ਕਦੀ ਮਨ 'ਚ ਨਹੀਂ ਆਇਆ ਹੋਣਾ। ਹੁਣ ਤਿਉਹਾਰਾਂ ਦਾ ਮੌਸਮ ਆ ਗਿਆ, ਗਲੀ ਗਲੀ ਗਮਲਿਆਂ ਵਾਲੇ ਤੇ ਫੁੱਲਾਂ ਵਾਲੇ ਪਨੀਰੀ ਵੇਚ ਰਹੇ ਨੇ।
ਜਾਂ ਤੁਸੀਂ ਨਰਸਰੀਆਂ 'ਚ ਜਾਣਾ ਆ, ਫੁੱਲ ਲੈ ਕੇ ਆਉਣੇ ਆ, ਜਿਹੜਾ ਮਰਜ਼ੀ ਰੰਗ ਦਿਲ ਨੂੰ ਭਾਇਆ, ਮਨ ਨੂੰ ਭਾਇਆ, ਚੱਕ ਲਿਆ ਤੇ ਲਾ ਦਿੱਤਾ। ਉਹ ਨਹੀਂ, ਤੁਹਾਡੇ ਰਾਸ਼ੀ ਅਨੁਸਾਰ ਜੇ ਉਹ ਰੰਗ ਨਹੀਂ ਮੈਚ ਕਰਦਾ ਤਾਂ ਉਹ ਫੁੱਲ ਤੁਹਾਨੂੰ ਦੁਖੀ ਕਰਨਗੇ। ਫੁੱਲ ਬਹਾਰ ਦੀ ਥਾਂ ਉਜਾੜ ਲਿਆ ਦੇਣਗੇ ਤੁਹਾਡੇ ਘਰ 'ਚ, ਕਿਉਂਕਿ ਉਹ ਰੰਗ ਮਿਸਮੈਚ ਆ ਤੁਹਾਡੀ ਰਾਸ਼ੀ ਅਨੁਸਾਰ। ਸੋ ਤੁਹਾਡੇ ਘਰ 'ਚ ਵਾਸਤੂ ਦੋਸ਼ ਪੈਦਾ ਕਰਤਾ। ਸੋ ਯਕੀਨ ਕਰੋ, ਹੋ ਗਏ ਤੁਸੀਂ ਹੈਰਾਨ? ਮੇਰੀ ਪਟਾਰੀ 'ਚ ਸਿਰਫ ਤੇ ਸਿਰਫ ਦੁਰਲੱਭ ਟੌਪਿਕ ਨੇ। ਮੈਂ ਤੁਹਾਨੂੰ ਦੱਸਾਂਗੀ ਕਿੱਦਾਂ ਘਰ ਦੇ ਵਿਹੜੇ 'ਚ ਫੁੱਲਾਂ ਰਾਹੀਂ ਤੁਸੀਂ ਪੋਜ਼ਿਟਿਵ ਐਨਰਜੀ ਲਿਆ ਸਕਦੇ ਹੋ। ਆਪਣੀ ਰਾਸ਼ੀ ਅਨੁਸਾਰ ਤੁਸੀਂ ਕਿਹੜੇ ਫੁੱਲ ਲਾਉਣੇ ਆ। ਯਾਦ ਰੱਖ ਲਓ, ਘਰ ਦੀ ਦਿਸ਼ਾ ਦੇ ਆਪਣੇ ਵਾਸਤੂ ਰੰਗ ਹੁੰਦੇ ਆ ਤੇ ਹਰ ਰਾਸ਼ੀ ਦੇ ਆਪਣੇ ਲੱਕੀ ਤੇ ਅਨਲੱਕੀ ਰੰਗ ਹੁੰਦੇ ਆ। ਇਹ ਤਾਂ ਪੱਲੇ ਬੰਨ੍ਹ ਹੀ ਲਓ। ਜਦੋਂ ਅਸੀਂ ਘਰ ਦੇ ਅੰਦਰ ਜਾਂ ਵਿਹੜੇ 'ਚ ਉਹ ਫੁੱਲ ਲਗਾ ਲਈਏ ਜਿਹੜੇ ਦਿਸ਼ਾ ਦੇ ਰੰਗਾਂ ਨਾਲ ਮੈਚ ਕਰਦੇ ਹੋਣ, ਮੇਲ ਖਾਂਦੇ ਹੋਣ, ਤਾਂ ਮੈਂ ਕਹਿੰਦੀ ਆ ਸਾਡੀ ਰਾਸ਼ੀ ਲਈ ਬਹੁਤ ਸ਼ੁਭ ਹੋਣਗੇ। ਹਾਰਮੋਨੀ ਬੜੀ ਹੁੰਦੀ ਪਰਿਵਾਰਕ 'ਚ, ਆਪਸ 'ਚ ਬਣਦੀ ਬਹੁਤ ਆ। ਦੁੱਖ ਦਲਿੱਦਰ, ਦੁੱਖਾਂ, ਪਾਪਾਂ, ਕਲੇਸ਼ਾਂ, ਬਿਮਾਰੀਆਂ ਦਾ ਨਾਸ਼ ਹੁੰਦਾ, ਵਾਧਾ ਬਰਕਤ ਆਉਂਦੀ ਹੈ, ਖਜ਼ਾਨੇ ਭਰਪੂਰ ਰਹਿੰਦੇ ਆ। ਆਜੋ ਫਿਰ ਘਰ ਦੀ ਨਕਾਰਾਤਮਕਤਾ ਦੂਰ ਕਰਾਂ ਤੁਹਾਡੀ। ਉਹ ਸਾਰੀ ਐਨਰਜੀ ਆਪਾਂ ਗੇਟੋਂ ਬਾਹਰ ਕਰ ਦੇਣੀ ਹੈ ਤੇ ਪੋਜ਼ਿਟਿਵ ਲਹਿਰਾਂ ਚੌ ਪਾਸੇ ਵਗਣਗੀਆਂ। ਉਹੀ ਫੁੱਲ ਜਿਹੜੇ ਤੁਹਾਨੂੰ ਦੁਖੀ ਕਰਦੇ ਸੀ, ਜੇ ਤੁਸੀਂ ਰਾਸ਼ੀ ਅਨੁਸਾਰ ਰੰਗ ਚੁਣ ਕੇ ਗਮਲਿਆਂ 'ਚ ਜਾਂ ਕੱਚੀ ਮਿੱਟੀ 'ਚ ਲਾਉਂਦੇ ਹੋ ਜ਼ਮੀਨ 'ਚ, ਤਾਂ ਕਿਆ ਲਹਿਰਾਂ ਬਹਿਰਾਂ ਹੋਣਗੀਆਂ, ਖੇੜਿਆਂ 'ਚ ਖਿੜ ਜਾਏਗਾ ਘਰ ਤੁਹਾਡਾ, ਮਹਿਕਾਂ ਵੰਡਦੀਆਂ ਹਵਾਵਾਂ ਉੜਨਗੀਆਂ ਆਂਢ ਗੁਆਂਢ ਵੀ। ਸੋ ਹਰੇਕ ਰਾਸ਼ੀ ਲਈ ਕੁਝ ਫੁੱਲਾਂ ਦੇ ਸ਼ੁਭ ਰੰਗ ਆ। ਕਾਪੀ ਪੈਨ ਲੈ ਆਓ, ਭੁੱਲ ਜਾਣਾ ਤੁਸੀਂ। ਕੁਝ ਰੰਗਾਂ ਦੇ ਫੁੱਲ ਲਗਾਉਣ ਨਾਲ ਤੁਸੀਂ ਖੁਸ਼ਹਾਲ ਹੋ ਜਾਓਗੇ, ਕੁਝ ਰੰਗਾਂ ਦੇ ਫੁੱਲ ਲਗਾਉਣ ਨਾਲ ਤੁਸੀਂ ਤਬਾਹ ਹੋ ਜਾਓਗੇ। ਸੋ ਗਲਤ ਰੰਗ ਕਲੇਸ਼ ਪਏਗਾ, ਸਹੀ ਰੰਗ ਬਰਕਤ ਲਿਆਏਗਾ। ਰਾਸ਼ੀ ਅਨੁਸਾਰ ਦੱਸਣ ਲੱਗੀ ਹਾਂ ਫੁੱਲਾਂ ਦੇ ਰਾਜ। ਕਾਪੀ ਪੈਨ ਚੁੱਕ ਲਈ ਹੋਣੀ ਹੈ, ਨੋਟ ਕਰ ਲਓ। ਮੋਬਾਈਲ ਹੈ ਤਾਂ ਉਹ 'ਚ ਨੋਟਸ ਲੈ ਲਓ। ਦੇਖੋ ਮੇਖ ਰਾਸ਼ੀ ਵਾਲਿਓ, ਤੁਸੀਂ ਲਾਲ ਤੇ ਗੁਲਾਬੀ ਰੰਗ ਦੇ ਫੁੱਲ ਹੀ ਘਰ ਲਾਉਣੇ ਆ, ਆਖਰੀ ਸਾਹ ਤੱਕ ਉਸ ਘਰ 'ਚ ਰਹਿੰਦੇ ਆ। ਦੱਸ ਦਿੱਤਾ ਮੈਂ ਤੁਹਾਨੂੰ, ਲਾਲ ਤੇ ਗੁਲਾਬੀ ਰੰਗ ਦੇ ਫੁੱਲ ਜਦੋਂ ਵੀ ਖਰੀਦੋ ਫਰੋਖਤ ਕਰਨੀ ਆ। ਕਾਲੇ ਰੰਗ ਦੇ ਫੁੱਲ ਮਿਲਦੇ ਆ, ਬਹੁਤ ਵੈਰਾਈਟੀ ਆ ਗਈ ਆ, ਠੀਕ ਆ, ਇਦਾਂ ਦੀ ਬਰੀਡਸ ਆ ਗਈਆਂ, ਕਾਲੇ ਰੰਗ ਦੇ ਫੁੱਲ ਨਹੀਂ ਲੈਣੇ। ਬ੍ਰਿਖ ਰਾਸ਼ੀ ਵਾਲਿਓ, ਚਿੱਟਾ ਤੇ ਹਲਕਾ ਨੀਲਾ ਰੰਗ, ਇਹ ਫੁੱਲ ਤੁਹਾਡੇ ਘਰ ਦੇ ਵਿਹੜੇ 'ਚ ਸ਼ਿੰਗਾਰ ਬਣਨੇ ਚਾਹੀਦੇ ਆ। ਤੇਜ਼ ਪੀਲਾ, ਗੇਂਦਾ ਬਹੁਤ ਆਉਣਾ ਹੁਣ, ਗੇਂਦਾ ਨਾ ਲਾ ਬੈਠਿਓ। ਪੀਲੇ ਰੰਗ ਦਾ ਕੋਈ ਫੁੱਲ ਨਹੀਂ ਤੁਸੀਂ ਲਾਉਣਾ। ਮਿਥੁਨ ਰਾਸ਼ੀ ਵਾਲੇ, ਹਰਾ ਤੇ ਹਲਕਾ ਪੀਲਾ, ਹਰੇ ਰੰਗ ਦੇ ਫੁੱਲ ਵੀ ਹੈਗੇ ਆ, ਬਹੁਤ ਨੇ ਵੱਡੀਆਂ ਨਰਸਰੀਆਂ 'ਚ। ਸੋ ਹਰਾ ਤੇ ਹਲਕਾ ਪੀਲਾ ਰੰਗ ਲਗਾਉਂਗੇ। ਡਾਰਕ ਰੈੱਡ ਮਨ ਨੂੰ ਬੇਸ਼ੱਕ ਭਾਵੇ, ਤੁਸੀਂ ਨਹੀਂ ਲਗਾਉਣਾ, ਤੁਹਾਡੇ ਲਈ ਨਹਿਸ ਰੰਗ।
ਕਰਕ ਰਾਸ਼ੀ ਵਾਲਿਓ, ਚਿੱਟਾ ਤੇ ਹਲਕਾ ਨੀਲਾ ਰੰਗ ਲਾਉਣਾ ਹੈ, ਕਾਲਾ ਰੰਗ ਨਹੀਂ ਲਾਉਂਗੇ। ਸਿੰਘ ਰਾਸ਼ੀ ਵਾਲਿਓ, ਸੁਨਹਿਰਾ ਪੀਲਾ ਤੇ ਸੰਤਰੀ ਲਾ ਦਿਓ ਜਿੰਨਾ ਮਰਜ਼ੀ ਗੇਂਦਾ ਘਰ ਦੇ ਵਿਹੜੇ 'ਚ। ਸਲੇਟੀ ਰੰਗ ਦੇ ਫੁੱਲ ਨਹੀਂ ਲਾਉਣੇ। ਗੁਲਾਬ ਦੇ ਰੋਜ਼ਸ ਦੀ ਇਹ ਰੰਗ ਸ਼ੇਡਸ ਮਿਲ ਜਾਂਦੀਆਂ, ਉਹ ਨਹੀਂ ਲਾਉਣੀਆਂ, ਸਲੇਟੀ ਰੰਗ। ਕੰਨਿਆ ਰਾਸ਼ੀ ਵਾਲਿਆਂ ਨੇ ਹਲਕਾ ਪੀਲਾ ਤੇ ਹਰਾ ਰੰਗ ਲਾ ਲੈਣਾ, ਮਹਿਰੂਨ ਰੰਗ ਦੇ ਫੁੱਲ ਨਹੀਂ ਲਾਉਣੇ। ਤੁਲਾ ਰਾਸ਼ੀ ਵਾਲਿਓ, ਗੁਲਾਬੀ ਤੇ ਨੀਲਾ ਰੰਗ ਲਗਾ ਲਿਓ, ਚਮਕੀਲਾ ਸੰਤਰੀ ਨਹੀਂ ਲਗਾਉਣਾ। ਵ੍ਰਿਸ਼ਚਿਕ ਰਾਸ਼ੀ ਵਾਲਿਓ, ਲਾਲ ਤੇ ਮੈਰੂਨ ਰੰਗ ਲਗਾ ਲਿਓ, ਡਲ ਹਰਾ ਨਹੀਂ ਲਾਉਣਾ। ਤੁਹਾਨੂੰ ਪਤਾ ਹਰੇ ਰੰਗ ਦੇ ਗੁਲਾਬ ਬਹੁਤ ਆ ਗਏ ਆ, ਪਰਪਲ ਸ਼ੇਡ ਬਹੁਤ ਆ ਗਈ ਆ, ਜਾਇਓ ਤਾਂ ਸਹੀ ਕਿਤੇ ਵੱਡੀਆਂ ਨਰਸਰੀਆਂ 'ਚ। ਧਨੂ ਰਾਸ਼ੀ ਵਾਲਿਓ, ਪੀਲਾ ਤੇ ਜਾਮਣੀ ਰੰਗ ਲਾਉਣਾ ਆ, ਕਾਲਾ ਰੰਗ ਅਵੋਇਡ ਕਰਿਓ। ਕਾਲਾ ਗੁਲਾਬ ਆ ਚੁੱਕਾ ਮਾਰਕੀਟ 'ਚ ਬੜੇ ਹੀ ਸਾਲਾਂ ਦਾ। ਮਕਰ ਰਾਸ਼ੀ ਵਾਲਿਓ, ਨੀਲਾ ਤੇ ਹਰਾ ਰੰਗ ਲਾਉਣਾ ਆ, ਚਮਕੀਲਾ ਕੋਈ ਵੀ ਬ੍ਰਾਈਟ ਕਲਰ, ਚਮਕੀਲਾ ਅੱਖਾਂ ਨੂੰ ਜਿਹੜਾ ਤਿੱਖਾਪਨ ਦਿੰਦਾ, ਉਹ ਰੰਗ ਤੁਸੀਂ ਨਹੀਂ ਲਾਉਣਾ। ਸੋ ਸੰਤਰੀ ਕਲਰ ਤੁਸੀਂ ਹੁਣ ਗੇਂਦੇ ਦਾ ਨਹੀਂ ਲਾਉਂਗੇ, ਇੱਕ ਸੰਤਰੀ ਚ ਆਉਂਦਾ, ਇੱਕ ਕੇਸਰੀ ਚ ਆਉਂਦਾ, ਠੀਕ ਆ। ਕੁੰਭ ਰਾਸ਼ੀ ਵਾਲਿਓ, ਨੀਲਾ ਤੇ ਜਾਮਣੀ ਰੰਗ ਲਗਾ ਲਿਓ, ਵੱਧ ਗ੍ਰੀਨ ਡਾਰਕ ਹਰਾ ਨਹੀਂ ਲਾਉਣਾ। ਮੀਨ ਰਾਸ਼ੀ ਵਾਲਿਆਂ ਦੀ ਵਾਰੀ ਆ ਗਈ, ਤੁਸੀਂ ਚਿੱਟਾ ਤੇ ਗੁਲਾਬੀ ਰੰਗ ਜਿੰਨਾ ਮਰਜ਼ੀ ਲਾ ਦਿਓ ਘਰ, ਵਾਧਾ ਬਰਕਤ, ਕਾਲਾ ਰੰਗ ਨਹੀਂ ਲਾਉਣਾ। ਰੇਅਰ ਉਪਾਅ ਸੁਣ ਲਓ, ਅੱਜ ਦਾ ਵਿਰਲਾ ਉਪਾਅ ਆ। ਅਥਰਵਵੇਦ ਤੇ ਸਕੰਦ ਪੁਰਾਣ ਚ ਕਿਹਾ ਆ ਕਿ ਜੇ ਘਰ ਦੇ ਵਿੱਚ ਬਿਮਾਰੀਆਂ ਤੇ ਕਲੇਸ਼ ਵੱਧ ਰਹੇ ਹੋਣ ਤਾਂ ਤੁਸੀਂ ਹਰ ਸ਼ਨੀਵਾਰ ਸਵੇਰੇ ਤਾਜ਼ੇ ਕੁਝ ਲਾਲ ਫੁੱਲ ਲੈ ਲੈਣੇ ਆ, ਘਰ ਦੇ ਮੁੱਖ ਦਰਵਾਜ਼ੇ ਤੇ ਰੱਖ ਦੇਣੇ। ਤੁਹਾਡਾ ਘਰ ਆ, ਰੱਖ ਸਕਦੇ ਹੋ। ਲੋਕ ਕੀ ਕਹਿਣਗੇ? ਲੋਕਾਂ ਦਾ ਡਰ ਨਹੀਂ ਰੱਖੀਦਾ। ਤੁਸੀਂ ਗਲਤ ਕੰਮ ਥੋੜ੍ਹਾ ਕਰ ਰਹੇ ਹੋ, ਆਪਣੇ ਭਲੇ ਲਈ ਤੁਸੀਂ ਕੁਝ ਵੀ ਕਰ ਰਹੇ ਹੋ, ਜਾਇਜ਼ ਆਪਣੇ ਘਰ ਦੇ ਅੱਗੇ ਕਰ ਰਹੇ ਹੋ। ਤੇ ਫੁੱਲ ਰੱਖਦੇ ਸਮੇਂ ਕੁਝ ਬੋਲਣਾ ਵੀ ਹੈ। ਓਮ ਨਮੋ ਭਗਵਤੇ ਵਾਸੁਦੇਵਾਏ, ਓਮ ਨਮੋ ਭਗਵਤੇ ਵਾਸੁਦੇਵਾਏ, ਇਹਦਾ ਜਾਪ ਕਰ ਲਓ। ਇਹਦੇ ਨਾਲ ਘਰ ਦੀ ਨਕਾਰਾਤਮਕ ਊਰਜਾ ਬਾਹਰ ਨਿਕਲ ਜਾਏਗੀ ਤੇ ਪੋਜ਼ਿਟਿਵ ਤਾਕਤ ਘਰ ਦੇ ਅੰਦਰ ਬਹਿਣ ਲੱਗ ਪਏਗੀ। ਕਮੈਂਟ ਕਰਕੇ ਦੱਸਿਓ ਤੁਸੀਂ ਆਪਣੇ ਘਰ 'ਚ ਕਿਹੜੇ ਰੰਗ ਦੇ ਫੁੱਲ ਲਾਏ ਆ, ਤਾਂ ਕੀ ਤੁਸੀਂ ਕਦੀ ਸੋਚਿਆ ਸੀ ਕਿ ਆਪਣੀ ਰਾਸ਼ੀ ਦੇ ਰੰਗਾਂ ਅਨੁਸਾਰ ਵਿਹੜੇ 'ਚ ਫੁੱਲ ਲਾਉਣਾ ਤਾਂ ਬਰਕਤ ਆਉਣੀ ਹੈ? ਕਰਕੇ ਦੇਖ ਲਓ, ਜਿਹੜੇ ਰੰਗ ਮੈਂ ਦੱਸਿਆ ਰਾਸ਼ੀ ਅਨੁਸਾਰ ਉਹੀ ਗਮਲੇ ਹੋਣ, ਫੁੱਲ ਹੋਣ ਤੁਹਾਡੇ ਘਰ ਦੇ ਅੰਦਰ, ਬਾਕੀ ਬਾਹਰ ਕੱਢ ਦਿਓ। ਮਿੰਟ ਤੋਂ ਵੀ ਪਹਿਲਾਂ ਸੋਚਣਾ ਨਹੀਂ, ਯਕੀਨ ਕਰੋ ਮੈਂ ਜੋ ਦੱਸਦੀ ਹਾਂ ਉਹ ਅਥੈਂਟਿਕ ਹੁੰਦਾ। ਜੇ ਵੀਡੀਓ ਵਧੀਆ ਲੱਗੀ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਚੈਨਲ Dr 13 Kaur ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਨਹੀਂ ਕਰ ਰਹੇ ਤੁਸੀਂ, ਸਬਸਕ੍ਰਿਪਸ਼ਨ ਆ ਹੀ ਨਹੀਂ ਰਹੀ। ਮੈਂ ਮਿਹਨਤ ਕਰਦੀ ਹਾਂ, ਮੇਰੀ ਮਿਹਨਤ ਦਾ ਮੁੱਲ ਤਾਂ ਪਾ ਦਿਓ। ਇੱਕ ਕਲਿੱਕ ਹੈ ਤੁਹਾਡੀ, ਹਾਈਪ ਦੀ ਆਪਸ਼ਨ ਪ੍ਰੈਸ ਕਰਨ 'ਚ ਭਲਾ ਕੀ ਹਰਜ ਹੈ, ਤੁਸੀਂ ਦੱਸਦੇ ਨਹੀਂ। ਮਿਲਾਂਗੇ ਕੱਲ, ਟਿਲ then bye bye. ਇਹ ਗਲਤ ਰੰਗ ਕਲੇਸ਼ ਪਾਉਂਦੇ ਆ, ਸਹੀ ਰੰਗ ਬਰਕਤ ਕਰਦੇ ਆ। ਰਾਸ਼ੀ ਅਨੁਸਾਰ ਹੁਣ ਤੁਸੀਂ ਮੌਸਮੀ ਫੁੱਲ ਲਗਾਉਣੇ ਆ ਇਸ ਵਾਰ।